ਕੈਰੋਂ ਨੇ ਪੰਜਾਬ ਤੇ ਖੁਸ਼ੀ ਟੈਕਸ ਲਾਤਾ, ਖਾਸ ਕਰਕੇ ਜਿੱਥੇ ਨਹਿਰ ਦਾ ਪਾਣੀ ਪੈਂਦਾ ਸੀ। 1959 ਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਸੀ। ਲੋਕਾਂ ਨੇ ਵਿਰੋਧ ਕੀਤਾ, ਜੇਲ੍ਹਾਂ ਭਰਤੀਆਂ। ਉਹਨਾਂ ਨੇ 2-200 ਰੁਪਇਆ ਜੁਰਮਾਨਾ ਲਾਤਾ। ਜਿਹੜੇ ਬੰਦੇ ਜੇਲ੍ਹ ਸੀ, ਸਾਡੇ ਪਿੰਡ ਜੁਰਮਾਨਾ ਲੈਣ ਆ ਗਏ 1959 4 ਮਾਰਚ ਨੂੰ। ਅਸੀਂ ਜਵਾਬ ਦੇਤਾ। ਕਹਿੰਦਾ ਵੀ ਕੱਲ੍ਹ ਨੂੰ ਆਵਾਂਗੇ। ਦੂਏ ਦਿਨ ਫੇਰ ਆ ਗਏ, ਕੋਈ ਘੱਟ ਤੇ ਘੱਟ 1500 ਬੰਦਾ ਹੋਊ।
ਪੁਲਿਸ ਵਾਲੇ ਆਏ ਸੀ ਉਹ?
ਪੁਲਿਸ ਵਾਲੇ। ਉਹਨੇ ਸਾਡੇ ਤੇ ਟੀਅਰ ਗੈਸ ਛੱਡਿਆ ਵੀ ਖਿੰਡ ਜਾਣਗੇ। ਅਸੀਂ ਚੱਕ ਕੇ ਉਹਨਾਂ ਸਿੱਟਣ ਲੱਗੇ, ਉਹਨਾਂ ਨੂੰ ਚੜ੍ਹਿਆ ਗਿਆ। ਉਹਨਾਂ ਨੇ ਫਾਇਰ ਖੋਲ੍ਹਤਾ, ਹਵਾਈ ਫਾਇਰ, ਵੀ ਡਰ ਕੇ ਭੱਜ ਜਾਣਗੇ। ਅਸੀਂ ਇੱਟਾਂ ਚੱਕ ਲਈਆਂ, ਉਹਨਾਂ ਨੇ ਫਿਰ ਸਾਡੇ ਵਿੱਚ ਫਾਇਰ ਮਾਰਨ ਲੱਗ ਗਏ। ਦੋ ਤਾਂ ਬੁੜੀਆਂ ਥਾਈਂ ਮਰ ਗਈਆਂ। ਅੱਠ ਨੌ ਬੰਦੇ, ਅੱਠ ਨੌ ਬੁੜੀਆਂ ਫੱਟੜ ਹੋ ਗਏ। ਜਲਿਆਂਵਾਲਾ ਬਾਗ ਬਣਾਤਾ ਉਹਨਾਂ ਨੇ ਇੱਕ ਘੰਟਾ। ਹਸਪਤਾਲ ਗਏ ਮੇਰੇ ਚਾਚੇ ਕੋਲੇ, ਸਕਾ ਚਾਚਾ ਸੀ, ਉਹਦੀ ਲੱਤ ਗੋਲੀ ਨਾਲ ਭੰਨਤੀ ਗੋਡੇ ਥੱਲੇ। ਉਹਨੂੰ ਕਹਿੰਦੇ ਵੀ ਤੂੰ ਕਿਵੇਂ ਕਹਿ ਦੇ ਵੀ ਸਾਡੀ ਗਲਤੀ ਆ, ਤੈਨੂੰ ਮੁਰੱਬਾ ਜ਼ਮੀਨ ਦਾ ਦਿੰਨੇ ਆ। ਉਹ ਕਹਿੰਦਾ ਬਿਲਕੁਲ ਨਹੀਂ ਮੁਰੱਬਾ ਜ਼ਮੀਨ ਦਾ ਲੈਣਾ, ਗਲਤੀ ਨਹੀਂ ਮੰਨਣੀ। ਮੁਰੱਬਾ ਜ਼ਮੀਨ ਦਾ ਨਹੀਂ ਲਿਆ ਸੀ। ਕੈਰੋਂ ਨੇ ਟੈਕਸ ਵੀ ਮਾਫ ਕੀਤਾ 133 ਕਰੋੜ ਪੰਜਾਬ ਦਾ। ਜੇ ਮਾਫੀ ਮੰਗ ਲੈਂਦਾ, ਮੁਰੱਬਾ ਜ਼ਮੀਨ ਦਾ ਲੈ ਲੈਂਦਾ, ਉਹ ਟੈਕਸ ਮਾਫ ਨਹੀਂ ਸੀ ਹੋਣਾ।